ਬਹੁਤ ਨੇੜੇ ਹੋ, ਮੈਂ ਦੇਖਿਆ ਏ। ਤੇ ਇਹਦੇ ਬਾਰੇ ਕੁਝ ਜਾਣਕਾਰੀ ਦਿਓ ਸੰਗਤਾਂ ਨੂੰ, ਕਿਉਂਕਿ ਮੈਂ ਵੀ ਇਹ
ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦੇ ਜਿਹੜੇ ਦੋ ਦਰਖਤਾਂ ਦੇ ਉੱਪਰ, ਜੀ, ਜਿਨ੍ਹਾਂ ਦੇ ਵਿੱਚ ਕੁਝ ਗਿਟਾਰਾਂ ਆ, ਕੁਝ ਅਲੱਗ-ਅਲੱਗ ਪੰਛੀ ਆ। ਜੀ। ਤਕਰੀਬਨ 15-16 ਸਾਲ ਤੋਂ ਮੈਂ ਦੇਖਦਾ ਆ ਰਿਹਾ। ਜੀ। ਜਿਸ ਵੇਲੇ ਕੀਰਤਨ ਹੋਣਾ, ਕਥਾ ਹੋਣਾ, ਉਸ ਵੇਲੇ ਪੂਰਾ ਇਹਨਾਂ ਨੇ ਸ਼ੋਰ ਸ਼ਰਾਬਾ ਕਰਨਾ। ਜੀ। ਤੇ ਜਿਵੇਂ ਜਿਵੇਂ ਕੀਰਤਨ ਤੋਂ ਬਾਅਦ ਸੋਦਰ ਦਾ ਪਾਠ ਹੋ ਜਾਣਾ, ਅਰਦਾਸ, ਹੁਕਮਨਾਮਾ। ਜਦੋਂ ਹੁਕਮਨਾਮਾ ਹੋ ਜਾਂਦਾ, ਹੁਕਮਨਾਮੇ ਦੀ ਫਤਿਹ ਬੁਲਾਈ ਜਾਂਦੀ ਆ, ਉਸ ਵੇਲੇ ਬਿਲਕੁਲ ਸ਼ਾਂਤ ਹੋ ਜਾਂਦੀਆਂ ਹਨ। ਇਹ ਕੁਦਰਤ ਦਾ ਹੀ ਕੋਈ ਅਟੈਚਮੈਂਟ ਇਹਨਾਂ ਦੇ ਅੰਦਰ ਚੱਲਦਾ, ਜੀ। ਜਿਹੜਾ ਅੱਜ ਸਾਨੂੰ ਇਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ ਕਿ ਜਿੱਥੇ ਇਨਸਾਨ ਜਿਹੜਾ ਗੁਰਬਾਣੀ ਤੋਂ ਦੂਰ ਹੋ ਗਿਆ, ਪਰ ਮਹਾਰਾਜ ਕਹਿੰਦੇ, "ਪਸ਼ੂ ਪ੍ਰੇਤ ਮੁਗਧ ਕੋ ਤਾਰੈ।" ਸਮਝ ਲਓ, ਇਹ ਉਹਨਾਂ ਜੀਵਾਂ 'ਚ ਆ ਕੇ ਗੁਰਬਾਣੀ ਦਾ ਵਾਸਾ ਹੁੰਦਾ ਉਹਨਾਂ ਵਿੱਚ, ਇਹਨਾਂ ਦੀ ਆਪਣੀ ਕੁਦਰਤੀ ਕੋਈ ਨਜ਼ਾਰਾ ਆ, ਜਿਹੜਾ ਸਾਨੂੰ ਬਹੁਤ ਕੁਝ ਸਿਖਾਉਂਦਾ। ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਈਦਾ, ਜੀ। ਉੱਥੇ ਵੀ ਜਿਹੜੀਆਂ ਬੇਰੀਆਂ ਨੇ, ਜੀ। ਉਹਨਾਂ ਤੇ ਤੁਹਾਨੂੰ ਬਹੁਤ ਸਾਰੀਆਂ ਚਿੜੀਆਂ ਮਿਲਣਗੀਆਂ।
ਚਿੜੀਆਂ ਮਿਲਦੀਆਂ, ਹਾਂ ਜੀ।
ਇਸ ਤਰ੍ਹਾਂ ਬਹੁਤ ਸਾਰੇ ਸਥਾਨਾਂ ਤੇ ਇਹ ਕੁਝ ਸਾਲਾਂ ਤੋਂ ਦੇਖਣ ਨੂੰ ਮਿਲਦਾ ਕਿ ਦਰਬਾਰ ਸਾਹਿਬ ਤੋਂ ਇਲਾਵਾ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਵੀ ਇਹ ਜਿਹੜਾ ਅੱਜ ਇੱਕ ਨਜ਼ਾਰਾ ਦੇਖਣ ਨੂੰ ਮਿਲਦਾ ਤੇ ਸੰਗਤਾਂ ਨੂੰ ਇਹਨਾਂ ਦੀ ਸਿੱਖਿਆ ਲੈਣੀ ਚਾਹੀਦੀ ਆ।
ਜਥੇਦਾਰ ਸਾਹਿਬ, ਕਿੰਨੇ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ ਇੱਥੇ?
ਮੈਨੂੰ ਤਕਰੀਬਨ 2000 ਤੋਂ ਲੈ ਕੇ ਹਾਂਜੀ, ਹਾਂਜੀ।
20 ਸਾਲ ਹੋਣ ਵਾਲੇ ਨੇ। ਇਹ ਨੇ ਸਾਡੇ ਜਥੇਦਾਰ ਸਾਹਿਬ ਗਿਆਨੀ ਪਵਿੱਤਰ ਸਿੰਘ ਜੀ, ਇੱਕ ਬਹੁਤ ਹੀ ਪਵਿੱਤਰ ਆਤਮਾ, ਕਿਉਂਕਿ ਗੁਰੂ ਦੇ ਨੇੜੇ ਨੇ। ਨਿਤਨੇਮ ਕਰਨਾ, ਕਥਾ ਕਰਨੀ ਇਹਨਾਂ ਦਾ ਜੁੰਮਾ ਹੈ ਤੇ ਇਹਨਾਂ ਨੇ ਇੱਕ ਬਹੁਤ ਵਧੀਆ ਗੱਲ ਦੱਸੀ ਹੈ। ਇਹ ਦੇਖੋ, ਗੁਰਦੁਆਰਾ ਸ੍ਰੀ ਭੱਠਾ ਸਾਹਿਬ ਹੈ। ਇਹ ਦੇਖੋ, ਮੈਂ ਫੇਰ ਦਿਖਾ ਦਿੰਦਾ ਤੁਹਾਨੂੰ। ਭਾਈ ਦੱਸਦੇ ਨੇ ਕਿ ਇਹ ਰੋਜ਼ ਦਾ ਵਰਤਾਰਾ, ਹੁਕਮਨਾਮਾ ਜਦੋਂ ਸਮਾਪਤੀ ਹੋ ਜਾਣੀ ਹੈ ਹੁਕਮਨਾਮੇ ਦੀ, ਉਦੋਂ ਇਹਨਾਂ ਨੇ ਚਿੜੀਆਂ ਨੇ ਬੋਲਣੇ ਤੋਂ ਹਟਣਾ ਨੇ, ਤੋਤੇ ਵੀ ਨੇ। ਤੇ ਜਦੋਂ ਰਹਿ